ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਸ਼ਾਮ ਦਾ ਟਾਈਮ ਸੀਗਾ, ਸ਼ਾਮ ਦੀ ਲੱਗੇ ਸੀ ਆਪਾਂ ਜੋਤ ਬੱਤੀ ਕਰਨ, ਜੋਤ ਲਗਾਉਣ ਲੱਗੇ ਸੀਗੇ ਅਤੇ ਨਾਲ ਹੀ ਆਪਾਂ ਬਲੌਗ ਦੀ ਸਟਾਰਟਿੰਗ ਕੀਤੀ ਸੀਗੀ। ਅੱਜ ਵੈਸੇ ਹੀ ਪਤਾ ਨਹੀਂ ਕਿਉਂ ਇੰਨੀ ਲੇਟ ਹੋਈ ਬਲੌਗ ਦੀ ਸਟਾਰਟਿੰਗ। ਇਹ ਤਾਂ ਕੰਮਾਂ ਕਾਰਾਂ ਦਾ ਹੋ ਜਾਂਦਾ ਜੀ। ਵੈਸੇ ਮਾਰਨਿੰਗ ਟਾਈਮ ਵਾਲੇ ਤਾਂ ਕੰਮ ਤਕਰੀਬਨ ਜਲਦੀ ਹੋ ਜਾਂਦੇ ਨੇ, ਹੈ ਨਾ, ਉਹਨਾਂ ਦੀ ਤਾਂ ਕੋਈ ਦਿੱਕਤ ਨਹੀਂ ਹੁੰਦੀ ਹੈਗੀ। ਬਟ ਇਹ ਹੋ ਜਾਂਦਾ ਵੀ ਜਿਹੜੇ ਲਾਈਟ ਦੇ ਨਾਲ ਕਰਨ ਵਾਲੇ ਨੇ, ਵੀ ਲਾਈਟ ਨਾਲ ਕਰਨ ਵਾਲੇ ਹੁੰਦੇ ਨੇ ਨਾ ਕੰਮ, ਉਹ ਲੇਟ ਹੋ ਜਾਂਦੇ ਨੇ, ਕਿਉਂਕਿ ਸਾਡੇ ਤਾਂ ਤਕਰੀਬਨ ਡੇਲੀ ਦਾ ਹੀ ਕੱਟ ਹੁੰਦਾ ਹੈ ਦਸ ਵਜੇ ਤੋਂ ਛੇ ਵਜੇ ਤੱਕ ਦਾ। ਜਿਵੇਂ ਕੋਈ ਕੱਪੜੇ ਪ੍ਰੈਸ ਕਰਨੇ ਨੇ, ਕੋਈ ਹੋਰ ਮਿਕਸੀ ਵਗੈਰਾ ਦਾ ਕੋਈ ਕਰਨ ਵਾਲਾ ਹੁੰਦਾ ਕੰਮ, ਕੋਈ ਮਸ ਕੁੱਟਣ, ਕੋਈ ਮਸਾਲਾ ਵਗੈਰਾ ਕੁੱਟਣਾ, ਕੁਛ ਹੋਰ ਕੋਈ ਕਰਨ ਵਾਲਾ ਹੁੰਦਾ ਨਾ, ਲਾਈਟ ਦੇ ਕੰਮ ਬਹੁਤ ਸਾਰੇ ਹੋ ਜਾਂਦੇ ਨੇ ਵੀ, ਪਰ ਇੰਨਾ ਲੰਬਾ ਟਾਈਮ ਦਾ ਕੱਟ, ਉਹਦੇ ਕਰਕੇ ਵੀ ਥੋੜ੍ਹੀ ਜਿਹੀ ਦਿੱਕਤ ਜਿਹੀ ਆ ਜਾਂਦੀ ਹੈ, ਹੈ ਨਾ। ਬਸ ਅੱਜ ਕੱਪੜੇ ਧੋਤੇ ਹੋਏ ਸੀਗੇ, ਉਹਨਾਂ ਦੀ ਤੈਅ ਤੂਹ ਲਗਾਈ। ਕੱਪੜੇ ਵੀ ਕਾਫੀ ਸੀਗੇ ਧੋਣ ਵਾਲੇ, ਉਹ ਵੀ ਫਿਰ ਇਹ ਹੋ ਜਾਂਦਾ ਵੀ ਜਲਦੀ ਜਲਦੀ ਦਸ ਵਜੇ ਤੋਂ ਪਹਿਲਾਂ ਪਹਿਲਾਂ ਧੋਤੇ ਜਾਣ, ਵੀ ਫਿਰ ਧੋਣ ਦੀ ਹੋ ਜਾਂਦਾ ਜੀ, ਵੀ ਧੋ ਨਹੀਂ ਹੋਣੇ ਹੈਗੇ। ਬਸ ਜੀ, ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਜੋ ਵੀ ਉਹਨੇ ਦਿੱਤਾ ਏ, ਵੀ ਸ਼ਾਇਦ ਉਹ ਜਿਹੀ ਜ਼ਿੰਦਗੀ ਪਾਉਣ ਲਈ ਦੁਨੀਆ ਪਤਾ ਨਹੀਂ ਕਿੰਨੀ ਕੁ ਤਰਸਦੀ ਹੋਊਗੀ। ਫਿਰ ਉਸ ਤੋਂ ਬਾਅਦ ਜੀ ਆਪਾਂ ਜੋਤ ਬੱਤੀ ਕੀਤੀ ਅਤੇ ਉਹ ਤੋਂ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਨਾਲ ਦੀ ਨਾਲ ਪ੍ਰੈਸ ਦਾ ਕੰਮ ਕਰਨ ਆਪਦਾ, ਕਿਉਂਕਿ ਜਿਹੜੇ ਜਿਹੜੇ ਕੱਪੜੇ ਪ੍ਰੈਸ ਕਰਨ ਵਾਲੇ ਨੇ, ਫਿਰ ਇਹ ਹੋ ਜਾਂਦਾ ਨਾ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਨਾ ਵੀ ਲਾਈਟ ਕਰਕੇ ਦਿਨ ਦੇ ਵਿੱਚ ਹੁੰਦਾ ਨਹੀਂ। ਹੁਣ ਤਾਂ ਇਹ ਹੋ ਜਾਂਦਾ ਨਾ ਵੀ ਜਿਵੇਂ ਦਿਨਾਂ ਦਾ ਇੰਨਾ ਜ਼ਿਆਦਾ ਫਰਕ ਪੈ ਗਿਆ, ਦਿਨ ਦੇ ਵਿੱਚ ਬੰਦਾ ਜਿਹੜੇ ਕੰਮ ਕਾਰ ਕਰਨ ਵਾਲੇ ਹੁੰਦੇ ਨੇ ਨਾ ਵੀ ਸਾਰੇ ਕਰ ਲੈਂਦਾ, ਬਟ ਲਾਈਟ ਕਰਕੇ। ਚਲੋ ਜੀ, ਬਾਕੀ ਇਹ ਆ ਵੀ ਪੰਦਰਾਂ ਵੀਹ ਕੁ ਦਿਨ ਦੀ ਉਹ ਗੱਲ ਆ, ਸਭ ਦੀਆਂ ਫਸਲਾਂ ਦੀ ਸਾਂਭ ਸੰਭਾਈ ਹੋ ਜਾਣੀ ਹੈ ਜੀ ਬਸ। ਫਿਰ ਉਸ ਤੋਂ ਬਾਅਦ ਤਾਂ ਲਾਈਟ ਵੀ ਆਉਣ ਲੱਗ ਜੂਗੀ, ਕਿਉਂਕਿ ਹਜੇ ਫਸਲਾਂ ਕਰਕੇ ਹੋ ਜਾਂਦਾ। ਚਲੋ ਜੀ, ਥੋੜ੍ਹੇ ਦਿਨ ਦੀ ਔਖਿਆਈ ਸਖਿਆਈ ਕੱਟੀ ਜਾਂਦੀ ਹੈ। ਪਰਮਾਤਮਾ ਸਭ ਨੂੰ ਸੁੱਖ ਸਾਂਦ ਰੱਖੇ, ਸਭ ਦੀਆਂ ਫਸਲਾਂ ਜਿਵੇਂ ਚਾਈਂ ਚਾਈਂ ਬੀਜੀਆਂ ਨੇ ਜੀ, ਸਭ ਦੀਆਂ ਫਸਲਾਂ ਚਾਈਂ ਚਾਈਂ ਘਰਾਂ ਦੇ ਵਿੱਚ ਆਉਣ। ਘਰਾਂ ਦੇ ਮਤਲਬ ਇਹ ਹੋ ਗਿਆ ਵੀ ਅਗਲੇ ਨੇ ਜੋ ਜੋ ਕੰਮ ਸੋਚੇ ਨੇ ਜੀ, ਸਭ ਦੇ ਉਹ ਕੰਮ ਹੋ ਜਾਣ, ਕਿਉਂਕਿ ਕੋਈ ਵੀ ਇਨਸਾਨ ਆ ਜਿਹਦਾ ਜੋ ਵੀ ਬਿਜ਼ਨਸ ਆ ਨਾ, ਵੀ ਜਿਹੜਾ ਵੀ ਕੋਈ ਜਿਹੜਾ ਕਰਦਾ ਹੈ ਨਾ, ਉਹ ਹਰੇਕ ਨੂੰ ਆਪਾਂ ਨੂੰ ਹੁੰਦਾ ਹੀ ਆ, ਹਰ ਇੱਕ ਨੂੰ ਵੀ ਆਪਣੇ ਕਾਰੋਬਾਰ ਦੇ ਵਿੱਚ ਵਾਧਾ ਹੋਵੇ। ਬਾਕੀ ਹੱਥ ਪਰਮਾਤਮਾ ਦੇ ਜੀ ਸਭ ਕੁਛ। ਬਸ ਇਹੀ ਕਹੀਦਾ ਵੀ ਸ਼ੁਕਰ ਮਾਲਕਾ, ਹੈ ਨਾ। ਵੀ ਇਹ ਕਹਿੰਦੇ ਹੁੰਦੇ ਨੇ ਵੀ ਜੋ ਦੇ ਜੋ ਦਿੱਤਾ ਹੈ ਪਰਮਾਤਮਾ ਦੇ, ਦਿਨ ਦੇ ਵਿੱਚ ਇੱਕ ਵਾਰੀ ਤਾਂ ਜ਼ਰੂਰ ਆਪਦੀ ਜ਼ਿੰਦਗੀ ਦੇ ਵਿੱਚ ਸ਼ੁਕਰਾਨਾ ਕਰਿਆ ਕਰੋ ਉਸ ਪਰਮਾਤਮਾ ਦਾ, ਕਿਉਂਕਿ ਸ਼ੁਕਰਾਨਾ ਪਰਮਾਤਮਾ ਲੈਂਦਾ ਥੱਕ ਵੀ ਦਿੰਦਾ ਨਹੀਂ ਥੱਕਦਾ ਹੈਗਾ, ਇਨਸਾਨ ਲੈਂਦਾ ਥੱਕ ਜਾਂਦਾ ਹੁੰਦਾ ਏ। ਉਸ ਤੋਂ ਬਾਅਦ ਆਪਾਂ ਰੋਟੀ ਪਾਣੀ ਖਾ ਲਿਆ ਜੀ। ਰੋਟੀ ਪਾਣੀ ਖਾ ਕੇ ਫ੍ਰੀ ਹੋ ਕੇ ਇੱਥੇ ਮੈਂ ਲੱਗੀ ਸੀ ਦੁੱਧ ਗਰਮ ਕਰਨ।
ਅੱਜ ਥੋੜ੍ਹੀ ਜਿਹੀ ਇਹ ਸੀਗਾ, ਅੱਜ ਕਾਟਨ ਦਾ ਹੀ ਦੁਪੱਟਾ ਲੱਗਿਆ ਹੋਇਆ ਸੀ ਹੱਥ। ਰੋਟੀ ਖਾ ਕੇ ਫਿਰ ਦੁੱਧ ਗਰਮ ਕਰਨ ਲੱਗੀ ਸੀ। ਦੁੱਧ ਗਰਮ ਕਰਕੇ ਮੈਂ ਕਿਹਾ ਵੀ ਫਿਰ ਨਾਲ ਦੀ ਨਾਲ ਜਿਹੜਾ ਕੰਮ ਕਾਰ, ਬਸ ਥੋੜ੍ਹੀ ਬਹੁਤਾ ਹੀ ਕਿਚਨ ਦਾ ਕੰਮ ਕਾਰ ਰਹਿੰਦਾ ਸੀਗਾ ਬਸ ਹੀ, ਬਾਕੀ ਤਾਂ ਆਪਾਂ ਜੀ ਤਕਰੀਬਨ ਸਾਰੇ ਕੰਮ ਆਪਣੇ ਹੋ ਗਏ ਸੀ। ਕਿਉਂਕਿ ਮੇਨ ਇਹ ਹੋ ਜਾਂਦਾ ਰੋਟੀ ਦਾ ਤਾਂ ਜੀ ਆਪਾਂ ਟਾਈਮ ਸਿਰ ਹੀ ਕਰ ਲੈਂਦੇ ਹੁੰਦੇ ਹਾਂ, ਕੋਈ ਜ਼ਿਆਦਾ ਲੇਟ ਨਹੀਂ ਕਰਦੇ ਹੈਗੇ। ਕਿਉਂਕਿ ਮੈਨੂੰ ਤਾਂ ਇਹ ਹੋ ਜਾਂਦਾ ਵੀ ਜਿਵੇਂ ਹੁਣ ਚਾਹੇ ਸਰਦੀ ਹੈ ਜੀ, ਚਾਹੇ ਗਰਮੀ ਹੈ, ਵੀ ਰੋਟੀ ਦਾ ਕੰਮ ਹੋ ਗਿਆ ਅਤੇ ਫਿਰ ਚਾਹੇ ਬੈਠ ਕੇ ਗੱਲਾਂ ਕਰੋ, ਚਾਹੇ ਜੋ ਮਰਜ਼ੀ ਕਰੋ, ਕੋਈ ਫੋਨ ਦੇਖੋ, ਹਰੇਕ ਦੀ ਚਲੋ ਇਹ ਹੋ ਜਾਂਦਾ ਵੀ ਪਰ ਇੱਕ ਵਾਰੀ ਇਹ ਹੁੰਦਾ ਵੀ ਆਪ ਫਰੀ ਹੋ ਜਾਈਏ ਹੈ ਨਾ। ਹੁਣ ਗਰਮੀ ਕਰਕੇ ਹੋ ਜਾਂਦਾ ਜੀ, ਸਰਦੀਆਂ 'ਚ ਠੰਡ ਕਰਕੇ ਹੋ ਜਾਂਦਾ ਵੀ ਠੰਡ ਆ ਤਾਂ ਕਰਕੇ। ਕੁਛ ਜਿਵੇਂ ਆਪਣੀ ਸ਼ੁਰੂ ਤੋਂ ਆਦਤ ਜਿਹੀ ਬਣੀ ਹੁੰਦੀ ਆ ਹੈ ਨਾ, ਵੀ ਕਹਿੰਦੇ ਹੁੰਦੇ ਜਿਹੜੀ ਆਦਤ ਪੈ ਜਾਵੇ ਉਹ ਨਹੀਂ ਛੁੱਟਦੀ ਹੁੰਦੀ ਹੈਗੀ। ਜਾਣੀ ਇਹ ਹੁੰਦਾ ਵੀ ਮਤਲਬ ਜ਼ਿਆਦਾ ਵੀ ਨਹੀਂ ਲੇਟ ਹੁੰਦੇ ਹੈਗੇ, ਕਿਉਂਕਿ ਕੁਛ ਕੰਮਾਂ ਕਾਰਾਂ ਕਰਕੇ ਵੀ ਹੁੰਦਾ ਹੈ ਨਾ, ਵੀ ਜਿਵੇਂ ਹੁਣ ਡਿਊਟੀ ਵਾਲਿਆਂ ਨੇ ਡਿਊਟੀ 'ਤੇ ਜਾਣਾ, ਉਹ ਵੀ ਟਾਈਮ ਸਿਰ ਜਾਣਾ ਏ। ਵੀ ਜਿਵੇਂ ਕਈ ਕਈਆਂ ਨੂੰ ਥੋੜ੍ਹਾ ਜਿਹਾ ਲੇਟ ਆਦਤ ਹੁੰਦੀ ਹੈ ਪੈਣ ਸੌਣ ਦੀ ਹੈ ਨਾ, ਵੀ ਜਿਵੇਂ ਦਸ ਵੱਜ ਗਏ, ਗਿਆਰਾਂ ਵੱਜ ਗਏ ਜੀ। ਚਲੋ ਹਾਂ, ਇਹ ਹੁੰਦਾ ਵੀ ਜਾਂ ਰੋਟੀ ਦਾ ਹੀ ਕਈਆਂ ਦਾ ਥੋੜ੍ਹਾ ਜਿਹਾ ਲੇਟ ਚੱਲਦਾ ਏ ਪਾ ਕੰਮ, ਵੀ ਦਸ ਗਿਆਰਾਂ ਵਜਾ ਲੈਂਦੇ ਨੇ। ਆਪਾਂ ਜੀ ਜਾਣੀ ਇਹ ਹੁੰਦਾ ਵੀ ਤਕਰੀਬਨ ਅੱਠ ਸਾਢੇ ਅੱਠ ਵਜੇ ਤੱਕ ਦਾ, ਅੱਠ ਕੁ ਵਜੇ ਤੱਕ ਦਾ ਤਾਂ ਹੁੰਦਾ ਹੀ ਆ ਵੀ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਰੋਟੀ ਦਾ ਹੋ ਗਿਆ। ਫਿਰ ਉਸ ਤੋਂ ਬਾਅਦ ਆਪਾਂ ਹੁਣ ਸਭ ਆਪਦੇ ਆਪਦੇ ਫੋਨ 'ਤੇ, ਉਹ ਪਿਓ ਪੁੱਤ ਲੱਗੇ ਹੋਏ ਨੇ ਜੀ ਆਪਦਾ ਫੋਨ 'ਤੇ। ਬਸ ਆਹ ਟਾਈਮ ਇਹ ਹੁੰਦਾ ਜੀ ਥੋੜ੍ਹਾ ਬਹੁਤਾ ਫੋਨ ਦੇਖਣ ਦਾ ਅਤੇ ਥੋੜ੍ਹੀਆਂ ਬਹੁਤੀਆਂ ਗੱਲਾਂ ਕਰਨ ਦਾ, ਕਿਉਂਕਿ ਇੱਦਾਂ ਹੀ ਟਾਈਮ ਫਿਰ ਇੱਕ ਦੂਜੇ ਦੇ ਨਾਲ ਚਲੋ ਗੱਲਾਂ ਬਾਤਾਂ ਕਰਦੇ ਹਾਂ ਜੀ, ਦਿਨ ਦੀਆਂ ਕਹਿੰਦੇ ਹੁੰਦੇ ਨੇ ਸੁਣਦੇ ਅਤੇ ਸੁਣਾਉਂਦੇ ਹਾਂ, ਬਸ ਥੋੜ੍ਹਾ ਜਿਹਾ ਟਾਈਮ ਸਪੈਂਡ ਹੋ ਜਾਂਦਾ। ਫਿਰ ਉਸ ਤੋਂ ਬਾਅਦ ਆਪਾਂ ਇਹ ਹੁੰਦਾ ਵੀ ਸਵੇਰੇ ਵੀ ਕਿਉਂਕਿ ਜਲਦੀ ਉੱਠਣਾ ਪੈਂਦਾ ਏ, ਵੀ ਹੁਣ ਜਿਵੇਂ ਮੌਸਮ ਦਾ ਫਰਕ ਇਹ ਆ, ਗਰਮੀ ਕਰਕੇ ਡਿਊਟੀਆਂ ਦੀਆਂ ਵੀ ਟਾਈਮ ਚੇਂਜ ਹੋ ਜਾਂਦੇ ਨੇ, ਵੀ ਜਾਂ ਜਲਦੀ ਜਾਣਾ ਪੈਂਦਾ, ਬੱਚਿਆਂ ਦਾ ਵੀ ਹੋ ਜਾਂਦਾ, ਸਾਰਿਆਂ ਦੀ ਡਿਊਟੀ ਦਾ ਟਾਈਮ ਚੇਂਜ ਹੋ ਜਾਂਦਾ ਤਾਂ ਕਰਕੇ। ਬਸ ਜੀ ਇੱਥੇ ਮੈਂ ਹੁਣ ਕੰਮ ਕਰ ਕਰ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਕੰਮ ਕਰ ਕਰਕੇ ਇੱਕ ਗਰਮੀ ਵੀ ਬਹੁਤ ਹੋ ਗਈ। ਪਰ ਇਹ ਆ ਵੀ ਨਾਲ ਫਿਰ ਇਸ ਵਾਰ ਥੋੜ੍ਹਾ ਜਿਹਾ ਫਰਕ ਵੀ ਰਿਹਾ, ਜਿਵੇਂ ਅਗਲੇ ਪਹਿਲਾਂ ਤਾਂ ਬਹੁਤ ਕੁਛ। ਹਜੇ ਅਸੀਂ ਏ ਸੀ ਦੀ ਸਰਵਿਸ ਵਗੈਰਾ ਵੀ ਨਹੀਂ ਕਰਾਈ ਹੈਗੀ, ਉਹ ਵੀ ਕਰਾਉਣ ਵਾਲੀ ਆ। ਬਸ ਇਹ ਦੇਖਦੇ ਹਾਂ ਜੀ, ਲਾਈਟ ਕਰਕੇ ਹੀ ਉਹ ਮਿਸ ਹੋ ਜਾਂਦਾ, ਜਿਵੇਂ ਹੁਣ ਵੀ ਲਾਈਟ ਹੋਊਗੀ ਤਾਂ ਸਰਵਿਸ ਕਰਾਈ ਜਾਊਗੀ। ਕੁਛ ਫਤਿਹ ਦੇ ਪਾਪਾ ਦੀ ਤਬੀਅਤ ਵੀ ਨਹੀਂ ਸੀ ਸਹੀ, ਉਹਨਾਂ ਨੂੰ ਥੋੜ੍ਹਾ ਜਿਹਾ ਹੋਇਆ ਹੋਇਆ ਜੀ ਖੰਘ ਜ਼ੁਕਾਮ ਵਗੈਰਾ, ਬੁਖਾਰ ਜਿਹਾ ਇੱਦਾਂ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਇਹ ਸੀਗਾ ਵੀ ਚੱਲ ਦਵਾਈ ਲਓ, ਰੈਸਟ ਕਰੋ ਜੀ। ਇੱਥੇ ਦੁੱਧ ਠੰਡਾ ਕਰਨ ਲੱਗੀ ਸੀ ਮੈਂ ਆਪਦੇ ਦੁੱਧ ਕੱਢ ਕੇ, ਕਿਉਂਕਿ ਮੈਂ ਤਾਂ ਜੀ ਫਿੱਕਾ ਹੀ ਪੀਂਦੀ ਹੁੰਦੀ ਹਾਂ। ਫਤਿਹ ਵਾਲੇ 'ਚ ਮਿੱਠਾ ਪਾਇਆ ਸੀ, ਬਸ ਉਹਦਾ ਮਿੱਠਾ ਵਾਲਾ ਮਿਕਸ ਕਰਕੇ ਥੋੜ੍ਹਾ ਜਿਹਾ ਜੀ ਆਪਾਂ ਫੈਂਟ ਦਾਂਗੇ। ਫਿਰ ਉਸ ਤੋਂ ਬਾਅਦ ਨਾਈਟ ਕੇਅਰ ਰੂਟੀਨ ਵੀ ਜ਼ਰੂਰ ਫੋਲੋ ਕਰਿਆ ਕਰੋ, ਕਿਉਂਕਿ ਆਪਦੇ ਆਪ ਨਾਲ ਪਿਆਰ ਕਰਨਾ ਬਹੁਤ ਜ਼ਰੂਰੀ ਆ। ਵੀ ਆਪਦੀ ਕੇਅਰ ਹੈ ਨਾ ਖੁਦ ਕਰਨੀ ਹੈ, ਅਤੇ ਜੇ ਆਪਾਂ ਆਪਦੇ ਆਪ ਨੂੰ ਦੀ ਕੇਅਰ ਕਰਾਂਗੇ ਤਾਂ ਆਪਾਂ ਆਪਦੀ ਫੈਮਿਲੀ ਦੀ ਕੇਅਰ ਕਰ ਸਕਦੇ ਹਾਂ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।